ਦਰਸ਼ਕੋ, ਸੜਕ ਹਾਦਸੇ ਅੱਜ ਦੇ ਸਮੇਂ ਦੇ ਵਿੱਚ ਇੱਕ ਆਮ ਪਰ ਦਰਦਨਾਕ ਹਕੀਕਤ ਬਣ ਚੁੱਕੇ ਨੇ। ਹਰ ਰੋਜ਼ ਸਾਡੀਆਂ ਸੜਕਾਂ ਤੇ ਅਨੇਕਾਂ ਜਾਨਾਂ ਸਿਰਫ ਇਸ ਕਰਕੇ ਗਵਾ ਦਿੱਤੀਆਂ ਜਾਂਦੀਆਂ ਨੇ ਕਿ ਅਸੀਂ ਤਾਂ ਜੀ ਵਾਹਨ ਤੇ ਜਾ ਰਹੇ ਹਾਂ, ਵਾਹਨ ਤੇਜ਼ ਚਲਾ ਰਹੇ ਹਾਂ ਤੇ ਬੇਪਰਵਾਹ ਹੁੰਦੇ ਹਾਂ, ਜਾਂ ਸੜਕਾਂ ਦੀ ਹਾਲਾਤ ਖਰਾਬ ਹੁੰਦੀ ਹੈ ਜਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ। ਸੋ ਇਹ ਹਾਦਸੇ ਨਾ ਸਿਰਫ ਕਿਸੇ ਇੱਕ ਵਿਅਕਤੀ ਜਾਂ ਪਰਿਵਾਰ ਲਈ ਦੁਖਦਾਈ ਹੁੰਦੇ ਹਨ, ਸਗੋਂ ਪੂਰੇ ਸਮਾਜ ਲਈ ਇੱਕ ਵੱਡੇ ਨੁਕਸਾਨ ਸਾਬਤ ਹੁੰਦੇ ਨੇ। ਹੁਸ਼ਿਆਰਪੁਰ ਦੇ ਦਸੂਹਾ ਵਿੱਚ ਹੋਇਆ ਜੀ ਇੱਕ ਤਾਜ਼ਾ ਬੱਸ ਹਾਦਸਾ ਵਿੱਚ ਇੱਕ ਖਾਸ ਕਰਕੇ ਗੰਭੀਰ ਸਥਿਤੀ ਨੂੰ ਦਰਸਾਉਂਦਾ ਹੈ। ਇਹ ਸਿਰਫ ਇੱਕ ਸੜਕ ਹਾਦਸਾ ਨਹੀਂ, ਸਗੋਂ ਲਾਪਰਵਾਹੀ, ਤੇਜ਼ ਰਫ਼ਤਾਰ ਤੇ ਪ੍ਰਬੰਧਕੀ ਕਮਜ਼ੋਰੀਆਂ ਦਾ ਨਤੀਜਾ ਹੈ। ਸੋ ਜਿਸ ਵਿੱਚ ਬੇਗੁਨਾਹ ਲੋਕਾਂ ਨੂੰ ਜਾਨ ਚਲੀ ਜਾਂਦੀ ਹੈ ਤੇ ਹਾਦਸਿਆਂ ਤੋਂ ਬਾਅਦ ਜਦ ਮੌਕੇ ਤੇ ਚੀਕਾਂ ਪੁਕਾਰਾਂ, ਤੋੜੇ ਗਏ ਸ਼ੀਸ਼ੇ ਅਤੇ ਲਹੂ ਨਾਲ ਭਿੱਜੀ ਹੋਈ ਜਗ੍ਹਾ ਨਜ਼ਰ ਆਉਂਦੀ ਹੈ, ਤਾਂ ਇਹ ਸਾਫ਼ ਹੁੰਦਾ ਹੈ ਕਿ ਸਾਡੀ ਸੜਕ ਸੁਰੱਖਿਆ ਪ੍ਰਣਾਲੀ ਵਿੱਚ ਕਿਤੇ ਨਾ ਕਿਤੇ ਵੱਡੀ ਖਾਮੀ ਹੈ। ਸੋ ਹੱਦ ਸੜਕ ਹਾਦਸਿਆਂ ਨੂੰ ਰੋਕਣ ਲਈ ਸਿਰਫ ਸਖਤ ਕਾਨੂੰਨ ਨਹੀਂ, ਸਗੋਂ ਜ਼ਮੀਨੀ ਪੱਧਰ ਤੇ ਲਾਗੂ ਹੋਣ ਵਾਲੀ ਜਾਗਰੂਕਤਾ, ਸੜਕਾਂ ਦੀ ਸੁਧਾਰ, ਵਾਹਨ ਚਲਾਉਣ ਵਾਲਿਆਂ ਦੀ ਸਿੱਖਿਆ ਅਤੇ ਸਰਕਾਰ ਦੀ ਨਿਗਰਾਨੀ ਦੀ ਵੀ ਲੋੜ ਹੈ, ਨਹੀਂ ਤਾਂ ਇਹ ਹਾਦਸੇ ਰੁਕਣ ਦੀ ਥਾਂ ਹੋਰ ਵੱਧ ਜਾਣਗੇ। ਹੁਸ਼ਿਆਰਪੁਰ ਦੇ ਦਸੂਹਾ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਸਵਾਰੀਆਂ ਨਾਲ ਭਰੀ ਹੋਈ ਇੱਕ ਬੱਸ ਰੋਡ ਵਿਚਕਾਰ ਪਲਟ ਗਈ। ਇਹ ਹਾਦਸਾ ਹਾਜੀਪੁਰ ਰੋਡ ਤੇ ਵਾਪਰਿਆ, ਜਦੋਂ ਬੱਸ ਦੀ ਰਫ਼ਤਾਰ ਜ਼ਿਆਦਾ ਹੋਣ ਕਾਰਨ ਸੰਤੁਲਨ ਖੋ ਗਿਆ ਜੀ। ਸੋ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋਣ ਦੀ ਪੁਸ਼ਟੀ ਹੋਈ ਹੈ ਤੇ ਜਦਕਿ ਲਗਭਗ ਦੋ ਦਰਜਨ ਲੋਕ ਜ਼ਖਮੀ ਹੋਏ ਹਨ। ਸੋ ਕਈ ਸਵਾਰੀਆਂ ਹਾਲੇ ਵੀ ਬੱਸ ਵਿੱਚ ਫਸੀਆਂ ਹੋਈਆਂ ਨੇ, ਸੋ ਜਿਨ੍ਹਾਂ ਨੂੰ ਬਚਾਉਣ ਲਈ ਰਾਹਤ ਕਾਰਜ ਜਾਰੀ ਨੇ। ਕ੍ਰੇਨ ਦੀ ਮਦਦ ਨਾਲ ਬੱਸ ਦੇ ਸ਼ੀਸ਼ੇ ਤੋੜ ਕੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਹਾਦਸੇ ਮਗਰੋਂ ਮੌਕੇ ਤੇ ਹੜਕੰਪ ਮਚ ਗਿਆ ਸੀ। ਜ਼ਖਮੀਆਂ ਨੂੰ ਤੁਰੰਤ ਨਜ਼ਦੀਕੀ ਹਸਪਤਾਲ ਭੇਜਿਆ ਗਿਆ ਤੇ ਪੁਲਿਸ ਅਤੇ ਪ੍ਰਸ਼ਾਸਨ ਦੇ ਅਧਿਕਾਰੀ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਸੋ ਮੌਤ ਹੋਏ ਲੋਕਾਂ ਦੀ ਪਛਾਣ ਕਰਕੇ ਕੋਸ਼ਿਸ਼ ਚੱਲ ਰਹੀ ਹੈ ਕਿ ਤਾਂ ਕਿ ਉਹਨਾਂ ਨੂੰ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਜਾ ਸਕੇ। ਇਸ ਹਾਦਸੇ ਦੀ ਘਟਨਾ ਦੱਸਦੀ ਹੈ ਕਿ ਦਸੂਹਾ ਇਲਾਕੇ ਵਿੱਚ ਲੋਕਾਂ ਦੀ ਜ਼ਿੰਦਗੀ ਅਚਾਨਕ ਇੱਕ ਵੱਡੀ ਤਬਾਹੀ ਦਾ ਸ਼ਿਕਾਰ ਹੋ ਗਈ ਹੈ। ਸੋ ਸਵਾਰੀਆਂ ਨਾਲ ਭਰੀ ਬੱਸ ਜਦੋਂ ਰੋਡ ਤੇ ਪਲਟ ਜਾਂਦੀ ਹੈ ਤਾਂ ਹਾਹਾਕਾਰ ਮਚ ਜਾਂਦੀ ਹੈ। ਤੋ ਇਹ ਦਰਸਾਉਂਦਾ ਹੈ ਕਿ ਸੜਕਾਂ ਤੇ ਤੇਜ਼ ਰਫ਼ਤਾਰ ਤੇ ਲਾਪਰਵਾਹੀ ਕਿਸੇ ਤੱਕ ਕਿਸ ਹੱਦ ਤੱਕ ਜਾਨਲੇਵਾ ਹੋ ਸਕਦੀ ਹੈ। ਸੋ ਚਾਰ ਲੋਕਾਂ ਦੀ ਮੌਤ ਹੋ ਜਾਣਾ ਬਹੁਤ ਹੀ ਦੁਖਦਾਈ ਵਾਲੀ ਗੱਲ ਹੈ, ਜਦਕਿ ਕਈ ਲੋਕ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਜ਼ਿੰਦਗੀ ਹਸਪਤਾਲ ਵਿੱਚ ਜਾਰੀ ਹੈ, ਅੱਗੇ ਵਧ ਰਹੀ ਹੈ। ਸੋ ਜੂਝ ਰਹੇ ਨੇ ਉਹ ਆਪਣੀ ਜ਼ਿੰਦਗੀ ਦੇ ਨਾਲ। ਸੋ ਕਈ ਸਵਾਰੀਆਂ ਦੇ ਬੱਸ ਵਿੱਚ ਫਸ ਜਾਣ ਨਾਲ ਐਮਰਜੈਂਸੀ ਸੇਵਾਵਾਂ ਦੀ ਅਹਿਮੀਅਤ ਵੀ ਸਾਹਮਣੇ ਆਉਂਦੀ ਹੈ, ਜੋ ਕਿ ਕ੍ਰੇਨ ਅਤੇ ਰਾਹਤ ਕਾਰਜ ਰਾਹੀਂ ਲੋਕਾਂ ਦੀ ਜਾਨ ਬਚਾਉਣ ਵਿੱਚ ਲੱਗੀਆਂ ਹੋਈਆਂ ਨੇ। ਸੋ ਇਹ ਹਾਦਸਾ ਸਾਨੂੰ ਚੇਤਾਵਨੀ ਦਿੰਦਾ ਹੈ ਕਿ ਸੜਕਾਂ ਤੇ ਸਾਵਧਾਨੀ ਅਤੇ ਬਚਾਅ ਦੇ ਨਿਯਮਾਂ ਦੀ ਪਾਲਣਾ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਇਹ ਇੱਕ ਕੇਵਲ ਬੱਸ ਹਾਦਸਾ ਨਹੀਂ, ਸਗੋਂ ਇੱਕ ਵੱਡਾ ਜ਼ਖਮ ਹੈ ਜੋ ਕਈ ਪਰਿਵਾਰਾਂ ਦੀ ਜ਼ਿੰਦਗੀ ਉਲਟ ਕੇ ਰੱਖ ਦਿੰਦਾ ਹੈ।
ਸੋ ਸੜਕ ਹਾਦਸਿਆਂ ਨੂੰ ਕਿਵੇਂ ਰੋਕਿਆ ਜਾਵੇ, ਹੁਣ ਇਹ ਗੱਲ ਕਰਦੇ ਹਾਂ। ਸੋ ਸੜਕ ਹਾਦਸਿਆਂ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਲੋਕਾਂ ਵਿੱਚ ਜਾਗਰੂਕਤਾ ਖਾਸ ਕਰਕੇ ਤੇ ਜ਼ਿੰਮੇਵਾਰੀ ਦੀ ਭਾਵਨਾ ਜਗਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਵਾਹਨ ਚਲਾਉਣ ਵਾਲਿਆਂ ਨੂੰ ਇਹ ਸਮਝਣਾ ਹੋਵੇਗਾ ਕਿ ਜਦੋਂ ਅਸੀਂ ਸੜਕ 'ਤੇ ਚੱਲਦੇ ਹਾਂ ਤਾਂ ਸਿਰਫ ਇੱਕ ਅਧਿਕਾਰ ਨਹੀਂ ਹੈ ਸਾਡਾ, ਸਗੋਂ ਇੱਕ ਜ਼ਿੰਮੇਵਾਰੀ ਹੈ। ਸਾਨੂੰ ਆਪਣੀ ਜ਼ਿੰਮੇਵਾਰੀ ਨਾਲ ਲੈ ਕੇ ਜਾਣੀ ਹੈ ਤੇ ਹੋਰਾਂ ਦੀ ਖਾਸ ਕਰਕੇ ਸੇਫਟੀ ਵੀ ਰੱਖਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੜਕ 'ਤੇ ਕਦੇ ਵੀ ਕਰਤੱਵ ਨਹੀਂ ਦਿਖਾਣੇ ਚਾਹੀਦੇ, ਤੇਜ਼ ਰਫ਼ਤਾਰੀ ਤਾਂ ਨਹੀਂ ਕਰਨੀ ਚਾਹੀਦੀ। ਹਮੇਸ਼ਾ ਜਦੋਂ ਘਰ ਤੋਂ ਚੱਲਣਾ ਤਾਂ ਸਾਨੂੰ ਹਮੇਸ਼ਾ ਕੁਝ ਸਮੇਂ ਪਹਿਲਾਂ ਚੱਲਣਾ ਚਾਹੀਦਾ ਕਿ ਅਸੀਂ ਉੱਥੇ ਜਾ ਕੇ ਸੜਕ 'ਤੇ ਕਰਤੱਵ ਨਾ ਦਿਖਾਈਏ ਤੇ ਤੇਜ਼ ਰਫ਼ਤਾਰ ਵਿੱਚ ਨਾ ਪਹੁੰਚੀਏ ਜਿੱਥੇ ਅਸੀਂ ਜਾਣਾ। ਜਦੋਂ ਅਸੀਂ ਕਾਹਲੀ ਦੇ ਵਿੱਚ ਹੁੰਦੇ ਹਾਂ ਤਾਂ ਐਕਸੀਡੈਂਟ ਹੋ ਜਾਂਦਾ। ਸੋ ਜਦੋਂ ਡਰਾਈਵਰ ਸਾਵਧਾਨੀ ਨਹੀਂ ਵਰਤਦਾ ਜਾਂ ਨਿਯਮਾਂ ਦੀ ਉਲੰਘਣਾ ਕਰਦੇ ਨੇ ਤਾਂ ਇਹ ਸਿਰਫ ਆਪਣੀ ਨਹੀਂ ਸਗੋਂ ਹੋਰਾਂ ਦੀ ਜ਼ਿੰਦਗੀ ਨੂੰ ਵੀ ਖਤਰੇ ਵਿੱਚ ਪਾ ਦਿੰਦੇ ਨੇ। ਸੋ ਸਭ ਤੋਂ ਵੱਡੀ ਲਾਪਰਵਾਹੀ ਤੇਜ਼ ਰਫ਼ਤਾਰ ਹੈ ਤੇ ਲੋਕ ਅਕਸਰ ਸਮਾਂ ਬਚਾਉਣ ਦੇ ਚੱਕਰ ਵਿੱਚ ਆ ਕੇ ਨਿਯਮ ਤੋੜ ਦਿੰਦੇ ਨੇ। ਤੇ ਦੂਜੀ ਵੱਡੀ ਗਲਤੀ ਇਹ ਹੈ ਕਿ ਨਸ਼ੇ ਦੇ ਵਾਹਨ ਖਾਸ ਕਰਕੇ ਜਦੋਂ ਅਸੀਂ ਚਲਾਉਂਦੇ ਹਾਂ ਤਾਂ ਨਸ਼ਾ ਇਨਸਾਨ ਦੀ ਸੋਚ ਵਿਚਾਰ ਦੀ ਸਮਰੱਥਾ ਨੂੰ ਘਟਾ ਦਿੰਦਾ ਹੈ ਤੇ ਜਿਸ ਕਾਰਨ ਹਾਦਸੇ ਵਾਪਰ ਜਾਂਦੇ ਨੇ। ਤੇ ਸੜਕ ਹਾਦਸਿਆਂ ਨੂੰ ਰੋਕਣ ਲਈ ਸਿਰਫ ਡਰਾਈਵਰ ਦੀ ਨਹੀਂ ਸਗੋਂ ਸਿੱਖਿਆ ਪ੍ਰਣਾਲੀ, ਪਰਿਵਾਰ, ਮੀਡੀਆ ਤੇ ਸਰਕਾਰ ਨੂੰ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ। ਸਕੂਲਾਂ ਤੇ ਕਾਲਜਾਂ ਵਿੱਚ ਬੱਚਿਆਂ ਨੂੰ ਸੜਕ ਸੁਰੱਖਿਆ ਬਾਰੇ ਸਿਖਲਾਈ ਦਿੱਤੀ ਜਾਣੀ ਚਾਹੀਦੀ ਹੈ ਕਿ ਇਹ ਲੰਮੇ ਸਮੇਂ ਵਿੱਚ ਆਪਾਂ ਆਪਣੇ ਜੋ ਹਾਦਸੇ ਹੋ ਰਹੇ ਨੇ ਉਹਨਾਂ ਨੂੰ ਕਿਵੇਂ ਬਚਾਵਾਂਗੇ। ਸੋ ਇਸ ਨਾਲ ਵਾਹਨਾਂ ਦੀ ਨਿਯਮਤ ਜਾਂਚ ਅਤੇ ਮੁਰੰਮਤ ਕਰਨੀ ਬੜੀ ਲਾਜ਼ਮੀ ਹੈ। ਸਾਨੂੰ ਆਪਣੇ ਵਾਹਨ ਦੀ ਜਿਹੜੀ ਸਰਵਿਸ ਹੈ ਉਹ ਸਮੇਂ-ਸਮੇਂ ਤੇ ਕਰਾਉਣੀ ਚਾਹੀਦੀ ਹੈ। ਟਾਇਰਾਂ ਦੀ ਹਾਲਤ ਕੀ ਹੈ, ਬ੍ਰੇਕ ਸਿਸਟਮ ਕੀ ਹੈ, ਲਾਈਟਾਂ ਕਿਵੇਂ ਨੇ ਉਹਦੀਆਂ, ਸੋ ਹੋਰ ਤਕਨੀਕੀ ਚੀਜ਼ਾਂ ਨੂੰ ਵਾਰ-ਵਾਰ ਚੈੱਕ ਕਰਨਾ ਚਾਹੀਦਾ। ਸੋ ਸੜਕ ਹਾਦਸੇ ਸਿਰਫ ਇੱਕ ਖਬਰ ਨਹੀਂ ਹੈਗੇ, ਸਗੋਂ ਕਈ ਪਰਿਵਾਰਾਂ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੰਦੇ ਨੇ। ਸੋ ਜੇ ਅਸੀਂ ਸਾਵਧਾਨ ਰਹੀਏ, ਨਿਯਮਾਂ ਦੀ ਪਾਲਣਾ ਕਰੀਏ ਤੇ ਇੱਕ ਦੂਜੇ ਦੀ ਜ਼ਿੰਦਗੀ ਦੀ ਕਦਰ ਕਰੀਏ ਤਾਂ ਇਹਨਾਂ ਹਾਦਸਿਆਂ ਤੋਂ ਅਸੀਂ ਬਚ ਸਕਦੇ ਹਾਂ। ਸੋ ਹਮੇਸ਼ਾ ਜਦੋਂ ਸੜਕ 'ਤੇ ਚੱਲਣਾ ਹੁੰਦਾ ਤਾਂ ਪੂਰਾ ਸਾਵਧਾਨ ਹੋ ਕੇ ਚੱਲਣਾ ਚਾਹੀਦਾ। ਕੁਝ ਸਮਾਂ ਪਹਿਲਾਂ ਸਾਨੂੰ ਛੇਤੀ ਘਰ ਤੋਂ ਤੁਰਨਾ ਚਾਹੀਦਾ ਤੇ ਫਿਰ ਅਸੀਂ ਆਪਣੇ ਜਗ੍ਹਾ 'ਤੇ ਪਹੁੰਚ ਸਕਦੇ ਹਾਂ ਸਹੀ ਸਲਾਮਤ। ਤੇ ਸਾਨੂੰ ਜ਼ੈਬਰਾ ਕ੍ਰੋਸਿੰਗ ਦੀ ਪਾਲਣਾ ਕਰਨੀ ਚਾਹੀਦੀ ਹੈ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜਦੋਂ ਲਾਲ ਬੱਤੀ ਹੁੰਦੀ ਹੈ ਤਾਂ ਸਾਨੂੰ ਰੁਕਣਾ ਚਾਹੀਦਾ। ਸੋ ਬਹੁਤ ਸਾਰੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਦੋਂ ਅਸੀਂ ਸੜਕ 'ਤੇ ਚੱਲਦੇ, ਕਿਉਂਕਿ ਸੋ ਕੇਵਲ ਸਾਡੀ ਜ਼ਿੰਦਗੀ ਨਹੀਂ ਖਤਰੇ ਵਿੱਚ ਹੁੰਦੀ ਹੈ। ਅਸੀਂ ਸੜਕ 'ਤੇ ਹੁੰਦੇ ਹਾਂ ਤਾਂ ਦੂਜੇ ਜੋ ਇਨਸਾਨ ਉੱਤੇ ਚੜ ਚੱਲ ਰਹੇ ਹੁੰਦੇ ਨੇ ਤਾਂ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ ਵੀ ਖਤਰੇ ਵਿੱਚ ਪਾਉਂਦੇ ਹਾਂ। ਸੋ ਹਮੇਸ਼ਾ ਸੇਫਟੀ ਪਹਿਲਾਂ ਹੋਣੀ ਚਾਹੀਦੀ ਹੈ, ਟ੍ਰੈਫਿਕ ਰੂਲਸ ਦੀ ਪਾਲਣਾ ਹੋਣੀ ਹੋਣੀ ਚਾਹੀਦੀ ਹੈ। ਸੋ ਤਮਾਮ ਗੱਲਾਂ ਦਾ ਸਾਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।